ਆ ਦੀਵਾਰ ਨਹੀਂ ਆ ਚਿਣਾਉਣ ਦਿਓ ਆ ਤਸਵੀਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੰਗਰ ਲੱਗਾ ਜੀ ਇੱਥੇ, ਸਾਗ ਤੇ ਫੁਲਕੇ ਪ੍ਰਸ਼ਾਦੇ। ਭਰਾਵਾ, ਇਹ ਟ੍ਰੇਨ ਤੇ ਕਿਹੜੇ ਚੜ ਗਏ ਆਪਾਂ? ਆਪਾਂ ਸਰਹੰਦ ਜਾਣਾ ਸੀ, ਸਰਹੰਦ ਢੰਡਾਰੀ ਕਲਾਂ ਤੋਂ ਜਿੱਦਾਂ ਹੀ ਵੀਡੀਓ ਬਣਾਈ ਆ, ਨਾਲ ਹੀ ਧੱਕਾ ਵੱਜਾ, ਪੂਰਾ ਫੁੱਲ ਭੀੜ ਆਈ ਆ। ਯਾਰ ਤੁਹਾਡਾ ਭਲਾ।
ਮੈਂ ਚਪੇੜ ਮਾਰ ਕੇ ਮੂੰਹ ਤੇ ਮੈਂ ਫੇਰ ਪਿੱਛੇ।
ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਮੈਨੂੰ ਲੱਗਦਾ ਗਲਤ ਕਰਤਾ ਕੰਮ। ਆਪਾਂ ਤੇ ਆਏ ਵੀ ਦੁਪਹਿਰੇ ਟ੍ਰੇਨ ਤੇ ਜਾਵਾਂਗੇ ਅਰਾਮ ਨਾਲ, ਪਰ ਕੰਮ ਸਿਸਟਮ ਗਲਤ ਹੋ ਗਿਆ। ਆ ਜਿਹੜੀ ਟ੍ਰੇਨ ਆ ਨਾ, ਆਹ ਵੇਖਣ ਦੇ ਤੁਸੀਂ, ਇਹ ਲੁਧਿਆਣੇ ਨਹੀਂ ਖਲੋ ਕੇ ਜਾਣੀ ਵੇਲੋ ਇਹ। ਹੈਲੋ ਜੀ, ਨਮਸਤੇ ਦਾ ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਆਪਾਂ ਚੱਲੇ ਆ ਜੀ Safar e shahadat, ਆਪਣਾ ਨਵਾਂ ਸਫ਼ਰ ਸ਼ੁਰੂ ਹੋਣ ਵਾਲਾ। ਆਪਾਂ ਚੱਲੇ ਆ ਜੀ ਸਰਹੰਦ, ਜਿੱਥੇ ਕਿ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਸਾਰਾ ਉੱਥੇ ਮਤਲਬ ਇਤਿਹਾਸ ਹੈਗਾ ਵਾ। ਸੋ ਸਾਰੀ ਸੀਰੀਜ਼ ਤੁਹਾਨੂੰ ਦਿਖਾਵਾਂਗੇ। ਸੋ ਅੱਜ ਦੀ ਜਰਨੀ ਬਹੁਤ ਘੈਂਟ ਹੋਣ ਵਾਲੀ, ਕਿਉਂਕਿ ਆਪਾਂ ਚੱਲੇ ਆ ਜੀ ਸਰਹੰਦ। ਸੋ ਪਿੱਛੇ ਬੋਰਡ ਲੱਗਿਆ ਵੇਖ ਸਕਦੇ ਅੰਮ੍ਰਿਤਸਰ ਸਟੇਸ਼ਨ ਤੇ ਆਪਣੀ ਟ੍ਰੇਨ ਆ ਪਹਿਲੇ ਪਲੇਟਫਾਰਮ ਤੇ ਖਲੋਤੀ ਆ। ਸ਼ਹੀਦ ਐਕਸਪ੍ਰੈਸ 14674 ਟ੍ਰੇਨ ਦਾ ਨੰਬਰ ਹੈਗਾ ਤੇ ਸੋ 3-4 ਘੰਟੇ ਲਾਏਗੀ, ਆਪਾਂ ਜਾਵਾਂਗੇ। ਸੋ ਸਾਰੇ ਆਪਣੇ ਚੱਲੇ ਨਾਲ ਯਾਰ ਮਿੱਤਰ ਤੇ ਅੰਦਰ ਬੈਠੇ ਆ। ਟ੍ਰੇਨ ਜਿਹੜੀ ਉੱਦਾਂ ਹੀ ਟ੍ਰੇਨ ਜਾਣੀ ਆ ਐਂਡ ਤੱਕ ਜਾਏਗੀ, ਜੈਨਗਰ ਜਾਏਗੀ ਰਾਜਸਥਾਨ। ਆਪਾਂ ਟਿਕਟ ਲੈ ਆਏ ਆ, ਇੱਕ ਜਣੇ ਦੀ ਟਿਕਟ ਪਈ 80 ਰੁਪਏ ਤੇ ਮਤਲਬ ਦੋ ਜਣੇ ਲਈ 160 ਰੁਪਏ। ਤੇ ਫਿਲਹਾਲ ਟਾਈਮ ਹੋਇਆ ਵਾ ਜਿਹੜਾ 12:40 ਹੋਏ ਆ, ਵੇਖ ਸਕਦੇ ਜੀ। ਤੇ ਆਪਣੀ ਟ੍ਰੇਨ ਤੁਰਨੀ ਆ 1:05 ਤੇ। ਹੁਣ ਵੇਖਦੇ ਪੂਰੇ ਟਾਈਮ ਤੇ ਤੁਰਦੀ ਆ ਕਿੱਦਾਂ। ਤੇ ਆਪਣੇ ਜਿਹੜੇ ਡੱਬੇ ਆਏ ਆ, ਦੋ ਪਿੱਛੇ ਆਏ ਆ ਤੇ ਬਾਕੀ ਜਿਹੜਾ ਜਨਰਲ ਡੱਬਾ ਹੈਗਾ ਉਹ ਇੱਕ ਪਿੱਛੇ ਆ ਉਧਰ। ਤੇ ਇਹ 'ਚ ਚਾਰ ਕਿ ਜਨਰਲ ਡੱਬੇ ਹੈਗੇ ਆ, ਬਾਕੀ ਸਲੀਪਰ ਹੀ ਆ ਸਾਰੇ ਜ਼ਿਆਦਾ ਤੇ ਥਰਡ ਏਸੀ, ਸੈਕਿੰਡ ਏਸੀ ਇਦਾਂ ਵਾ। ਥਰਡ ਏਸੀ, ਸੈਕਿੰਡ ਏਸੀ ਇਦਾਂ ਸਾਰੇ ਡੱਬੇ ਹੈਗੇ ਆ। ਤੇ ਆਪਣੀ ਟ੍ਰੇਨ ਦਾ ਨੰਬਰ ਹੈਗਾ 14674, 14674 ਤੇ ਸਰਹੰਦ ਜਾਏਗੀ। Safar e shahadat ਦਾ ਆਪਣਾ ਸਫ਼ਰ ਸ਼ੁਰੂ ਹੋਣ ਵਾਲਾ। ਬਾਕੀ ਆਹ ਡੱਬਾ ਇੱਥੇ ਬੈਠੇ ਆਪਾਂ, ਵੇਖ ਸਕਦੇ ਆ। ਇੱਥੇ ਕਿੱਟ ਵਗੈਰਾ ਆਪਾਂ ਰੱਖਤੀ ਆ ਆਪਣਾ, ਇੱਥੇ ਬੈਠੇ ਆ, ਖਾਲੀ ਆ ਵੇਲੋ, ਅਰਮਾਨ ਨਾਲ ਬੈਠੇ ਤੇ ਟ੍ਰੇਨ ਆਪਣੀ ਸਾਫ਼ ਆ ਬਿਲਕੁਲ, ਸਾਰੇ ਜਣੇ ਬੈਠੇ ਆ। ਤੇ ਕਈ ਇਹ 'ਚ ਸੰਗਤਾਂ ਹੋਣੀਆਂ ਜਿਹੜੀਆਂ ਸਰਹੰਦ ਚੱਲੀਆਂ।
ਤੁਸੀਂ ਹੁਣ ਮੇਰੀ ਗੱਲ ਤੁਸੀਂ ਬੁਰਾ ਮੰਨ ਜਾਣਾ, ਤੁਸੀਂ ਤੁਹਾਡੀਆਂ ਵੋਟਾਂ ਜ਼ਿਆਦਾ ਮੇਰੀ ਮੈਂ ਕਰਨਾ ਵਾ।
ਬਾਕੀ ਅੱਜ ਸਫ਼ਰ ਦਾ ਬਹੁਤ ਮਜ਼ਾ ਆਉਣ ਵਾਲਾ, ਕਿਉਂਕਿ ਆਪਾਂ ਚੱਲੇ ਆ ਸਰਹੰਦ। ਸੋ ਫਸਟ ਟਾਈਮ ਮੈਂ ਵੀ ਚੱਲਾਂ ਵਾਂ ਤੇ ਸਰਹੰਦ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਸਾਰੇ, ਹਰ ਇੱਕ ਚੀਜ਼ ਕਿੱਦਾਂ ਕਿੱਦਾਂ ਕੀ ਹੋਇਆ, ਸਾਰੀ ਜਾਣਕਾਰੀ ਦਵਾਂਗੇ ਤੁਹਾਨੂੰ। ਸੋ ਆਪਣੀ ਟ੍ਰੇਨ ਚੱਲੇਗੀ। ਆ ਗਈ ਆਪਣੀ ਟ੍ਰੇਨ 14674, ਉਹ ਵਾਲੀ ਵੇਖ ਸਕਦੇ ਜੀ, ਜੋ ਕਿ ਆਪਾਂ ਨੂੰ ਲੈ ਕੇ ਜਾਏਗੀ ਸਰਹੰਦ। ਤੇ ਟ੍ਰੇਨ ਸਾਰੀ ਫੁੱਲ ਹੋਈ ਆ, ਕਾਫੀ ਡੱਬੇ ਹੈਗੇ ਆ ਇਹਦੇ, 12 ਤੋਂ 14 ਡੱਬੇ ਆ ਟ੍ਰੇਨ ਦੇ। ਬਾਕੀ ਟ੍ਰੇਨ ਜਿੱਦਾਂ ਹੀ ਚੱਲਦੀ ਆ ਤੇ ਫਿਰ ਤੁਹਾਨੂੰ ਮਿਲਦੇ ਆ। ਲੈ ਬਈ, ਇਹ ਤਾਂ ਹੋਰ ਟ੍ਰੇਨਾਂ ਜਾਈ ਜਾਂਦੀਆਂ ਇੱਥੋਂ।
ਬਾਕੀ ਸਰਹੰਦ ਜਾਣ ਵਾਲੇ ਕੋਈ ਕੋਈ ਆ, ਜਿਨ੍ਹਾਂ ਨੇ ਮਤਲਬ ਦੁਪਹਿਰੇ ਜਾਣਾ ਅਰਮਾਨ ਨਾਲ। ਬਾਕੀ ਵੇਖ ਸਕਦੇ ਆ ਸਟੇਸ਼ਨ ਦਾ ਮਾਹੌਲ। ਇਸ ਟਾਈਮ 1 ਵਜੇ ਚੱਲਾ ਵਾ ਤੇ ਐ ਵੇਲੇ ਵਧੀਆ ਆਪਾਂ ਟ੍ਰੇਨ ਫੜੀ ਸਗੋਂ ਸ਼ਹੀਦ ਐਕਸਪ੍ਰੈਸ, ਤੇ ਇਹਨੇ ਆਪਾਂ ਨੂੰ ਅਰਮਾਨ ਨਾਲ ਸ਼ਾਮ ਤੱਕ ਲਾ ਦੇਣਾ ਉੱਥੇ ਸਰਹੰਦ। ਤੇ ਵਧੀਆ ਸਵੇਰੇ ਸਵੇਰੇ ਤੜਕੇ ਦਾ ਫਿਰ ਸਿਸਟਮ ਇੱਥੇ ਬਣਨਾ ਨਹੀਂ ਸੀ। ਬਾਕੀ ਆਪਾਂ ਦੁਪਹਿਰੇ ਆਏ, ਵਧੀਆ ਰਿਹਾ ਵਾ। ਜਿੰਨਾ ਠੰਡ ਆ ਨਾਲ ਵੈਸੇ ਵੀ ਤੇ ਵਧੀਆ ਰਹਿਣਾ 1 ਵਜੇ। ਬਾਕੀ ਇੱਥੇ ਸਾਰੇ ਟ੍ਰੇਨ 'ਚ ਆਪਾਂ ਨੂੰ ਰਸ਼ ਨਹੀਂ ਵੇਖਣ ਨੂੰ ਮਿਲਣੇ ਆ, ਕਿਉਂਕਿ ਇਹਨਾਂ ਨੇ ਜਾਣਾ ਵਾ। ਤੇ ਆਪਣਾ ਡੱਬਾ ਜਿਹੜਾ ਬੜਾ ਘੈਂਟ ਮਿਲਿਆ ਆਪਾਂ ਨੂੰ, ਬੜਾ ਹੀ ਘੈਂਟ, ਬਹੁਤ ਸੋਹਣਾ ਡੱਬਾ ਆਪਣਾ, ਬਹੁਤ ਜ਼ਿਆਦਾ ਕਲੀਨ ਆ। ਲਓ ਵੀ ਮਿੱਤਰੋ, ਆਪਣੀ ਟ੍ਰੇਨ ਤੁਰ ਪਈ ਜੇ, 1 ਵੱਜ ਕੇ ਪੂਰੇ 5 ਮਿੰਟ ਤੇ ਤੁਰੀ ਜੇ, 1 ਮਿੰਟ ਨਹੀਂ ਲੇਟ, ਪੂਰੇ ਟਾਈਮ ਤੇ ਤੁਰ ਗਈ ਆ ਤੇ ਹਰਾ ਝੰਡਾ ਹੋ ਗਿਆ। ਆ ਜੀ ਟ੍ਰੇਨ ਨੰਬਰ 14674, 1 ਵੱਜ ਕੇ 6 ਮਿੰਟ ਹੋ ਗਏ ਵੇਲੋ। ਚੜਨਾ ਪਾਪਾ, ਚੜ ਜਾ ਛੇਤੀ, ਚੜਨਾ। ਆਇਓ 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 ਛੇਤੀ, ਚੜਨਾ ਵਾ। ਪਹਿਲਾਂ ਚੜਨ ਦਾ ਪਲਾਨ ਮੈਨੂੰ ਲੱਗਦਾ ਮੁੜ ਕੇ ਚੜਿਆ ਨਹੀਂ ਹੈ। ਜਾਣੇ ਲਾ ਭਾਪੇ ਨੇ ਵੀ ਸਰਹੰਦ ਹੀ ਮੈਨੂੰ ਲੱਗਦਾ, ਸਰਹੰਦ ਵਾਲੀ ਸੰਗਤ ਹੀ ਏ। ਉਹ ਵੀ ਅੰਮ੍ਰਿਤਸਰ ਤੋਂ ਟ੍ਰੇਨ ਆਪਣੀ ਨਿਕਲ ਗਈ ਆ ਤੇ ਆਪਾਂ ਚੱਲੇ ਆ ਜੀ Safar e shahadat, ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਵਸ ਤੇ, ਤੇ ਸ਼ਹੀਦੀ ਦਿਹਾੜੇ ਚੱਲੇ ਆਪਾਂ ਅੰਮ੍ਰਿਤਸਰ ਦੀ ਪਾਵਨ ਧਰਤੀ ਤੋਂ ਸਿੱਧਾ ਸਰਹੰਦ। ਟ੍ਰੇਨ ਆਪਣੇ ਪੂਰੇ ਟਾਈਮ ਤੇ ਚੱਲਣ ਦੀ, ਬਿਆਸ ਜੰਕਸ਼ਨ ਪਹੁੰਚ ਗਏ ਆ ਤੇ 1:40 ਤੇ ਪਹੁੰਚ ਗਏ। ਇੱਥੇ ਵੀ ਸੰਗਤ ਜਿਹੜੀ ਨਾ ਸਰਹੰਦ ਵਾਲੀ ਹੋਣੀ, ਬਾਕੀ ਦੂਰ ਵਾਲੇ ਤੇ ਹੋਣੇ ਹੋਣੇ, ਪਰ ਜ਼ਿਆਦਾ ਸਰਹੰਦ ਵਾਲੀ ਸੰਗਤ ਵੀ ਹੋ ਸਕਦੀ ਆ। ਉਹ ਸਾਰੇ ਵੇਖ ਸਕਦੇ ਆ ਸਟੇਸ਼ਨ ਬਿਆਸ, ਵਾਹਵਾ ਜਣੇ ਆ ਇੱਥੇ ਚੜਨ ਵਾਲੇ। ਆਹ ਚੜ੍ਹ ਜਾਓ ਜੀ। ਆਹ ਸਰਹੰਦ ਵਾਲੇ ਹੀ ਆ ਸਾਰੇ ਵੇਲਾ। ਬੜੀ ਸੰਗਤ ਯਾਰ ਇੱਥੇ ਚੜਨੀ, ਬਹੁਤ ਰਸ਼ ਪੈਣ ਲੱਗਾ ਜਲੰਧਰੋਂ। ਬੱਲੇ ਬੱਲੇ। ਆਓ ਵੇਲੋ ਭਾਈ, ਇਧਰ ਨਾ ਬੈਠਣਾ, ਇਧਰ ਬੈਠਾ ਮੈਂ, ਇਧਰ ਬੈਠਾ ਹੂੰ ਭਾਈ। ਬਹੁਤ ਰਸ਼ ਪੈ ਗਿਆ ਜੀ। ਆਪਾਂ ਜਾਣਾ ਸੀ ਸਮਾਨ ਲੈਣਾ, ਬਹਿ ਜਾਂਦੇ ਇੱਥੇ ਆਪਾਂ। ਅੰਦਰ ਆਏ ਤੇ ਰਸ਼ ਪਾਤਾ ਪੂਰਾ ਇਹਨਾਂ ਦੇ ਬਾਈ, ਇਹ ਸਾਰੇ ਦੂਜੇ ਚੜੇ ਆ। ਬਹੁਤ ਰਸ਼ ਪੈ ਗਿਆ ਜੀ। ਮੈਂ ਤੇ ਉਤਰਨ ਲੱਗਾ ਹਾਂ ਭਾਈ, ਇਹਨਾਂ ਨੇ ਤੇ ਅੱਤ ਕਰਾਤੀ ਪੂਰੀ।
ਟ੍ਰੇਨ ਦੀ ਏਡੀ ਵਧੀਆ ਡੱਬੇ ਦੀ ਆਪਣੇ ਦੀ ਹਾਲਤ ਹੀ ਅੱਤ ਕਰਾਤੀ ਆ। ਲਓ ਵੀ ਆਪਣੀ ਟ੍ਰੇਨ ਆ ਗਈ ਫਗਵਾੜਾ ਸਟੇਸ਼ਨ ਤੇ। ਤੇ ਤਕਰੀਬਨ ਜਿਹੜੀ ਆਪਣੀ ਟ੍ਰੇਨ ਆ ਨਾ, ਰਸ਼ ਬੜਾ ਹੋ ਗਿਆ ਯਾਰ। ਜਦੋਂ ਆਪਾਂ ਜਲੰਧਰ ਕੈਂਟ ਸਿਟੀ ਤੋਂ ਲੰਘੇ ਆ ਤੇ ਫੁੱਲ ਰਸ਼, ਆਪਣੀ ਟ੍ਰੇਨ ਭਰ ਗਈ ਆ ਫੁੱਲ। ਬਾਕੀ ਸਰਹੰਦ ਜਾਣ ਵਾਲੀ ਸੰਗਤ ਵੀ ਹੈਗੀ ਵਾਵਾ। ਬਾਕੀ ਨਿਹੰਗ ਸਿੰਘ ਜੀ ਹੈਗੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਵਿੱਚ ਟ੍ਰੇਨ ਦੇ ਅੰਦਰ ਆ। ਉਹ ਵੀ ਆਪਾਂ ਟ੍ਰੇਨ 'ਚ ਜਾਂਦੇ ਆ ਤੇ ਕਾਫੀ ਸੰਗਤਾਂ ਇੱਥੇ ਸਰਹੰਦ ਜਾਂਦੀਆਂ ਵਾ ਤੇ ਇੱਥੇ ਆਪਾਂ ਨੂੰ ਗੁਰੂ ਦੀਆਂ ਫੌਜਾਂ ਮਿਲੀਆਂ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਫਤਿਹ।
ਸੋ ਸਾਰਿਆਂ ਤੋਂ ਪਹਿਲਾਂ ਇਹਨਾਂ ਨੂੰ ਪੁੱਛਦੇ ਆ ਕਿ ਬਾਬਾ ਜੀ, ਤੁਸੀਂ ਪਹਿਲੀ ਵਾਰ ਚੱਲੇ ਕਿ ਜਾਂ ਕਾਫੀ ਵਾਰ ਜਾ ਸਰਹੰਦ?
ਨਹੀਂ ਨਹੀਂ ਬਾਬਾ ਜੀ, ਹਰ ਸਾਲ ਜਾਈਦਾ ਆਪਾਂ, ਇਸ ਸਾਲ ਵੀ ਚੱਲੇ ਆ।
ਹਰ ਸਾਲ ਜਾਈਦਾ? ਅੱਛਾ, ਤੇ ਮਤਲਬ ਤੁਸੀਂ ਸੰਗਤਾਂ ਨਾਲ ਕਿੱਦਾਂ, ਮਤਲਬ ਦਲ ਹੁੰਦਾ ਕਿ ਕਿੱਦਾਂ ਜਾਂਦੇ ਮਤਲਬ?
ਹਾਂਜੀ। ਦਲ ਆ ਆਪਣਾ ਬਾਬਾ ਜੀ।
ਠੀਕ ਆ। ਤੇ ਮਤਲਬ ਉੱਥੇ ਆ ਕੇ ਤੁਹਾਨੂੰ ਕਿੱਦਾਂ ਦਾ ਲੱਗਦਾ ਮਤਲਬ?
ਉੱਥੇ ਜਾ ਕੇ ਤੇ ਬਾਬਾ ਜੀ ਬਹੁਤ ਦਿਲ ਨੂੰ ਸਕੂਨ ਮਿਲਦਾ ਵਾ।
ਮਤਲਬ ਵਧੀਆ ਲੱਗਦਾ, ਸੰਗਤਾਂ ਨੂੰ ਆਉਣਾ ਚਾਹੀਦਾ ਵਾ।
ਹਾਂਜੀ ਹਾਂਜੀ ਹਾਂਜੀ।
ਸੰਗਤਾਂ ਨੂੰ ਕੀ ਮਤਲਬ ਕਹਿਣਾ ਚਾਹੁੰਦੇ ਹੋ?
ਸੰਗਤਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਜਿਹੜੀ ਅੱਜ ਕੱਲ੍ਹ ਦੀ ਆਪਣੀ ਪੀੜ੍ਹੀ ਆ, ਜਿਹੜੇ ਗਲਤ ਰਾਹ ਤੇ ਚੱਲਦੇ ਪਏ ਆ, ਉਹ ਥੋੜ੍ਹਾ ਆਪਣੇ ਗੁਰੂ ਸਿੱਖੀ ਦੇ ਰਾਹ ਲਾਓ ਤੇ ਆਪਣੇ ਗੁਰੂ ਦੇ ਧਿਆਨ ਵੱਲ ਜਾਓ।
ਮਤਲਬ ਇਤਿਹਾਸ ਜਿਹੜਾ ਬੜਾ ਵੱਡਾ ਸਿੱਖੀ ਕੌਮ ਦਾ ਇਤਿਹਾਸ ਆ ਇਹ, ਹਨਾ?
ਹਾਂਜੀ।
ਇਹਨਾਂ ਨੂੰ ਮਤਲਬ ਭੁੱਲਦੇ ਜਾਂਦੇ ਆ ਜਾਂ ਇਹਨਾਂ ਨੂੰ ਆਉਣਾ ਚਾਹੀਦਾ ਹਨਾ।
ਹਾਂਜੀ। ਗੁਰੂ ਸਾਹਿਬ ਨੇ ਆਪਣੇ ਕਰਕੇ ਆਪਣੇ ਚਾਰ ਪੁੱਤ ਵਾਰਤੇ, ਸਾਰਾ ਟੱਬਰ ਵਾਰਤਾ ਸੀ।
ਹਾਂਜੀ, ਇਹ ਤੇ ਆ।
ਹਾਂਜੀ।
ਇੱਥੇ ਜਿੱਦਾਂ ਮਤਲਬ ਠੰਡਾ ਬੁਰਜ ਬਣਿਆ ਵਾ, ਹੋਰ ਵੀ ਦੱਸੋ ਥੋੜਾ ਇੱਕ ਦੋ ਮਤਲਬ ਦੱਸੋ ਇਤਿਹਾਸ ਥੋੜਾ ਜਿਹਾ ਦੱਸੋ ਬਾਬਾ ਜੀ।
ਬਾਬਾ ਜੀ, ਉੱਥੇ ਆਪਣਾ ਦੂਜਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦ ਹੋਏ ਸੀ, ਨੀਹਾਂ 'ਚ ਚਿਣਵਾਇਆ ਗਿਆ ਸੀ ਉਹਨਾਂ ਨੂੰ, ਤੇ ਮਾਤਾ ਗੁਜਰੀ ਠੰਡੇ ਬੁਰਜ ਵਿੱਚ ਬੈਠੇ ਸ਼ਹੀਦ ਹੋਏ ਸੀ।
ਮਤਲਬ ਨੀਹਾਂ ਚਿਣਾਇਆ ਗਿਆ। ਹਾਂ, ਮਤਲਬ ਜਿਹੜਾ ਮੇਨ ਗੁਰਦੁਆਰਾ ਠੰਡਾ ਬੁਰਜ ਆ ਹਨਾ, ਸਾਰੀ ਸੰਗਤਾਂ ਜਾਂਦੀਆਂ ਮੱਥਾ ਟੇਕਣ।
ਹਾਂਜੀ। ਹਾਂਜੀ।
ਤੇ ਹੋਰ ਵੀ ਉੱਥੇ ਮਤਲਬ ਸਾਰਾ ਇਤਿਹਾਸ ਬੜਾ ਵੱਡਾ ਸਿੱਖੀ ਕੌਮ ਦਾ ਨਾ ਇਹ ਹੈਗਾ।
ਹਾਂਜੀ।
ਠੀਕ ਹੈ, ਇੱਥੇ ਜ਼ਰੂਰ ਆਉਣਾ ਚਾਹੀਦਾ ਮਤਲਬ ਸੰਗਤਾਂ ਨੂੰ।
ਆਉਣਾ ਚਾਹੀਦਾ ਬਾਬਾ ਜੀ, ਆਪਣੀ ਹੁਣ ਵਾਲੀ ਪੀੜ੍ਹੀ ਨੂੰ ਤੇ ਜ਼ਿਆਦਾ ਆਉਣਾ ਚਾਹੀਦਾ ਸਗੋਂ।
ਠੀਕ ਆ, ਇਹ ਗੱਲ ਹੈਗੀ ਆ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਲਓ ਵੀ ਮਿੱਤਰੋ, ਆ ਗਿਆ ਫਿਲੌਰ, ਫਿਲੌਰ ਜੰਕਸ਼ਨ। ਤੇ ਉਦਾਂ ਤੇ ਲੁਧਿਆਣੇ ਤੋਂ ਪਹਿਲਾਂ ਵਾ, ਲੁਧਿਆਣੇ ਤੋਂ ਪਹਿਲਾਂ ਇੱਥੇ ਕੋਈ ਵੀ ਗੱਡੀ ਨਹੀਂ ਉਦਾਂ ਖਲੋਂਦੀ ਹੁੰਦੀ, ਪਰ ਇਹ ਟ੍ਰੇਨ ਜਿਹੜੀ ਆ ਫਿਲੌਰ ਖਲੋ ਕੇ ਜਾਣੀ ਆ ਤੇ ਲੁਧਿਆਣੇ ਨਹੀਂ ਖਲੋ ਕੇ ਜਾਣੀ। ਬਾਈ ਆਹ ਜਿਹੜੀ ਟ੍ਰੇਨ ਆ ਨਾ, ਆਹ ਵੇਖਣ ਦੇ ਤੁਸੀਂ, ਇਹ ਲੁਧਿਆਣੇ ਨਹੀਂ ਖਲੋ ਕੇ ਜਾਣੀ। ਵੇਖ ਲਓ, ਇਹ ਸਟੇਸ਼ਨ ਇਹਨੇ ਸਕਿਪ ਕਰ ਦੇਣਾ, ਲੁਧਿਆਣਾ ਇੱਥੋਂ ਅੱਗੇ ਆਉਣਾ ਸੀ, ਪਰ ਫਿਲੌਰ ਖਲੋਤੀ ਹੈ, ਫਿਲੌਰ ਖਲੋ ਕੇ ਜਾਣੀ ਆ। ਤੇ ਰਸ਼ ਵੇਖ ਸਕਦੇ ਜੀ ਫਿਲੌਰ 'ਚ ਹੀ। ਭਰਾਵਾ, ਇਹ ਟ੍ਰੇਨ ਤੇ ਕਿਹੜੇ ਚੜ ਗਏ ਆਪਾਂ? ਆਪਾਂ ਸਰਹੰਦ ਜਾਣਾ ਸੀ, ਸਰਹੰਦ ਹੁਣ ਜਾਣ ਨੂੰ ਵੈਸੇ ਤੇ ਦੁਪਹਿਰੇ ਇਹੋ ਸਹੀ ਸੀ, ਪਰ ਇੰਨਾ ਰਸ਼ ਪਊਗਾ ਆਪਾਂ ਨੂੰ ਨਹੀਂ ਪਤਾ। ਬਹੁਤ ਰਸ਼ ਪੈ ਗਿਆ ਟ੍ਰੇਨ 'ਚ। ਟ੍ਰੇਨ ਲਈ ਮੈਂ ਸੁਣਾ ਇਹ ਫੜਨੀ ਆ ਤੇ ਭੱਜਾ ਹੀ ਆਉਂਦਿਆ ਵੀਰਾ ਉਹ ਦੂਰੋਂ। ਲੈ ਵੀ ਟ੍ਰੇਨ ਤੁਰ ਪਈ, ਚੜ ਪਾਊਗਾ ਕਿ ਨਹੀਂ ਪਤਾ ਨਹੀਂ। ਉਹ ਵੀਰ ਭੱਜਾ ਆਉਂਦਿਆ ਵਾ, ਪਤਾ ਨਹੀਂ ਹੁਣ ਚੜੇਗਾ ਕਿ ਨਹੀਂ। ਬਾਕੀ ਯਾਰ ਰਸ਼ ਵਾਲੀ ਟ੍ਰੇਨ 'ਚ ਆਪਾਂ ਚੜ ਗਏ ਆ, ਹੈ ਸ਼ਹੀਦ ਐਕਸਪ੍ਰੈਸ ਆ ਇਹ, ਜਾਣੀ ਦੂਰ ਆ ਨਾ, ਦੂਰ ਵਾਲੇ ਜ਼ਿਆਦਾ ਚੜੇ ਹੋਏ ਆ। ਆਪਾਂ ਤੇ ਚੱਲ ਸਰਹੰਦ ਉੱਤਰ ਜਾਣਾ, ਕੋਈ ਚੱਕਰ ਨਹੀਂ, ਸੀਟ ਤੇ ਆਪਾਂ ਨੂੰ ਮਿਲੀ ਆ। ਲੈ ਵੀ ਤੁਰ ਪਈ ਆਪਣੀ ਟ੍ਰੇਨ।
ਲਓ ਵੀ ਆਪਾਂ ਉੱਧਰੋਂ ਚੱਲੇ ਅੰਮ੍ਰਿਤਸਰੋਂ, ਉੱਧਰ ਤੇ ਪੂਰਾ ਮੌਸਮ ਸਾਫ਼ ਹੀ, ਤੇ ਇੱਥੇ ਆ ਕੇ ਵੇਖ ਲਓ ਧੁੰਦ ਪੈ ਗਈ ਜੇ ਫੁੱਲ, ਤੇ ਆਪਣੀ ਟ੍ਰੇਨ ਪੂਰੀ ਭਰੀ ਪਈ ਆ, ਤੁੰਨੀ ਪਈ ਵੇਖ ਲਓ, ਬੰਦੇ ਤੇ ਬੰਦਾ ਮੈਂ ਕਿਹਾ ਚੜਿਆ ਪਿਆ, ਕੰਮ ਖਰਾਬ ਹੋ ਗਿਆ। ਚੱਲ ਆਪਾਂ ਤੇ ਜਾਣਾ ਸਰਹੰਦ, ਆਪਾਂ ਤੇ ਜਾਣਾ ਸਰਹੰਦ, ਚੱਲ ਕੋਈ ਚੱਕਰ ਨਹੀਂ, ਉੱਥੇ ਰਾਹ 'ਚ ਉਤਰ ਜਾਣਾ ਵਾ। ਬਾਕੀ ਜਿਹੜਾ ਦੂਰ ਆ, ਦੂਰ ਦੇ ਤੇ ਵਧੀਆ ਟ੍ਰੇਨ ਆ, ਪਰ ਸਰਹੰਦ ਜਾਣ ਨੂੰ ਹੋਰ ਕੋਈ ਟ੍ਰੇਨ ਇਸ ਵਕਤ ਹੀ ਉਹ ਵਧੀਆ ਸੀ ਫਿਰ ਫੜਨ ਨੂੰ, ਪਰ ਜਿਹੜੀ ਆਪਾਂ ਹੁਣ ਜਾਣੇ ਤੇ ਪੂਰਾ ਰਸ਼ ਪਿਆ, ਭਰੀ ਪਈ ਆ, ਬੰਦੇ ਤੇ ਬੰਦਾ ਚੜਿਆ ਪਿਆ ਵੇਖ ਸਕਦੇ ਆ। ਲੋ ਬਈਆ ਲੁਧਿਆਣਾ ਸਟੇਸ਼ਨ ਜੇ ਤੇ ਇੱਥੇ ਆਪਣੀ ਟ੍ਰੇਨ ਨਹੀਂ ਰੁਕੀ, ਚੱਲੀ ਜਾਂਦੀ ਆ। ਉਹ ਗੱਲ ਵੱਖਰੀ ਥੋੜੀ ਹੌਲੀ ਹੋਈ ਸੀ ਪਰ ਰੁਕੀ ਨਹੀਂ ਹੈਗੀ। ਇਹ ਸਕਿੱਪ ਕਰ ਦੇਣਾ, ਲੁਧਿਆਣਾ ਸਭ ਤੋਂ ਵੱਡਾ ਸਟੇਸ਼ਨ ਆ ਮੇਨ, ਤੇ ਲੁਧਿਆਣੇ ਨਹੀਂ ਰੁਕਣੀ ਵੇਲੋ। ਲਓ ਵੀ ਢੰਡਾਰੀ ਕਲਾਂ ਆ ਗਿਆ ਜੇ, ਤੇ ਰਸ਼ ਵੇਲੋ ਯਾਰ, ਤੁਹਾਡਾ ਭਲਾ।
ਮੈਂ ਚਪੇੜ ਮਾਰ ਕੇ ਮੂੰਹ ਤੇ ਮੈਂ ਫੇਰ ਪਿੱਛੇ ਪਾ ਦੇਣਾ ਤੈਨੂੰ।
ਬਾਈ ਖਲੋ ਤੇ ਲੈਂਦੋ।
ਚਲੋ ਭਾਈ।
ਅੱਗੇ ਜਾਓ। ਜਦੋਂ ਦੇ ਚੱਲੇ ਢੰਡਾਰੀ ਕਲਾਂ ਤੋਂ ਸਾਰਾ ਰਸ਼ ਪੈ ਗਿਆ ਵੇਲੋ, ਇੱਥੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਮੈਨੂੰ ਲੱਗਦਾ ਗਲਤ ਕਰਤਾ ਕੰਮ ਆਪਾਂ ਤੇ ਆਏ ਵੀ ਦੁਪਹਿਰੇ ਟ੍ਰੇਨ ਤੇ ਜਾਵਾਂਗੇ ਰਮਾਨ ਨਾਲ, ਪਰ ਕੰਮ ਸਿਸਟਮ ਗਲਤ ਹੋ ਗਿਆ। ਪੂਰਾ ਰਸ਼ ਆ, ਧੁੰਨ ਬਦੁੰਨ ਹੋਏ ਪਏ, ਅੱਗੇ ਕੋਈ ਲੱਭਣੇ ਜਗ੍ਹਾ ਵੇਖ ਲਓ ਇੱਧਰ ਕਿਤੇ ਜਗ੍ਹਾ ਕੋ ਉੱਪਰ ਤੱਕ ਬੈਠੇ ਹੋਏ ਸਾਰੇ। ਅਸੀਂ ਢੰਡਾਰੀ ਕਲਾਂ ਤੋਂ ਜਿੱਦਾਂ ਹੀ ਵੀਡੀਓ ਬਣਾਈ ਆ, ਨਾਲ ਹੀ ਧੱਕਾ ਵੱਜਾ, ਪੂਰਾ ਫੁੱਲ ਭੀੜ ਆਈ ਆ ਪੂਰੀ, ਬਹੁਤ ਬੁਰਾ ਹਾਲ ਹੋਇਆ ਪਿਆ। ਲੈ ਵੀ ਆਪਣੀ ਖੰਨੇ ਸਟੇਸ਼ਨ ਤੇ ਗੱਡੀ ਖਲੋ ਗਈ ਆ, ਤੇ ਇੱਧਰਲੇ ਪਾਸੇ ਵੇਖ ਸਕਦੇ ਆ। ਤੇ ਇੱਥੇ ਵਾਹਵਾ ਇਹਦਾ ਚਿਰ ਹੋਲਟ ਹੈਗਾ, 5-7 ਮਿੰਟ ਦਾ ਇਹਦਾ ਹੋਲਟ ਹੈਗਾ ਵਾ। ਖੰਨੇ ਗੱਡੀ ਖਲੋਤੀ ਤਾਂ ਆਪਣੀ ਗੱਡੀ ਫੁੱਲ ਹੋਈ ਪਈ, ਵੇਖ ਲਓ ਬਾਰੀ ਅੱਧੀ ਖੁੱਲੀ ਜੇ, ਕਿੰਨੀ ਫੁੱਲ ਐ ਗੱਡੀ, ਫੁੱਲ ਭਰੀ ਪਈ ਜੇ ਆਪਣੀ, ਉਹ ਵੇਖ ਸਕਦੇ ਆ। ਤੇ ਆਹ ਖੰਨਾ ਸ਼ਹਿਰ ਆ, ਇੱਥੇ ਵਾਹਵਾ ਇਹਦਾ ਹੋਲਟ ਆ। ਇਸ ਤੋਂ ਬਾਅਦ ਆਏਗਾ ਸਟੇਸ਼ਨ ਤੇ ਫਿਰ ਆਪਾਂ ਪਹੁੰਚ ਜਾਂਗੇ ਸਰਹੰਦ। ਬਾਕੀ ਯਾਰ ਆਹ ਟ੍ਰੇਨ 'ਚ ਬਹਿ ਕੇ ਨਾ ਵਾਕਈ ਗਲਤੀ ਕਰ ਲਈ ਹੈ, ਜਿੰਨੀ ਇਹ ਟ੍ਰੇਨ ਫੁੱਲ ਭਰੀ ਪਈ ਆ। ਅਸੀਂ ਸਟਾਰਟਿੰਗ ਜਦੋਂ ਤੁਰੇ ਹਾਂ ਉਦੋਂ ਮਤਲਬ ਟ੍ਰੇਨ ਬੜੀ ਵਧੀਆ ਖਾਲੀ, ਡੱਬੇ ਬੜਾ ਵਧੀਆ ਸੀ, ਹੁਣ ਫੁੱਲ ਭਰ ਗਈ ਆ। ਤੇ ਹੁਣ ਉਦੋਂ ਮੌਸਮ ਜਦੋਂ ਆਪਾਂ ਤੁਰੇ ਅੰਮ੍ਰਿਤਸਰੋਂ ਬੜਾ ਵਧੀਆ ਸੀ, ਤੇ ਇੱਥੇ ਆ ਕੇ ਵੇਲੇ ਪੂਰਾ ਬੱਦਲਵਾਈ ਹੋ ਗਈ ਆ। ਮਤਲਬ ਤੁਹਾਨੂੰ ਪਤਾ ਜਿੱਦਾਂ ਆਪਾਂ ਸਾਹਿਬਜ਼ਾਦਿਆਂ ਸ਼ਹੀਦੀਆਂ ਦੇ ਦਿਹਾੜੇ ਉੱਧਰ ਮਤਲਬ ਜਾਂਦੇ ਆ ਵੇਖਣ, ਤੇ ਉੱਦਾਂ ਦਾ ਮੌਸਮ ਹੋਇਆ ਉੱਥੇ, ਜਿੱਦਾਂ ਮਤਲਬ ਮੀਂਹ ਪੈਂਦਾ ਸੀ ਜਿੱਦਾਂ, ਸਾਰਾ ਮਤਲਬ ਇਤਿਹਾਸ ਆਪਾਂ ਤੁਹਾਨੂੰ ਦੱਸਾਂਗੇ, ਉੱਥੇ ਦਿਖਾਵਾਂਗੇ ਹਰ ਇੱਕ ਜਗ੍ਹਾ ਵਾ। ਤੇ ਨਿਹੰਗ ਹੋਣੀ ਆਪਣੇ ਸਾਹਿਬ ਨਾਲ ਆ, ਫੌਜਾਂ ਨਾਲ ਨੇ। ਜਿੱਦਾਂ ਤੁਸੀਂ ਵੇਖ ਸਕਦੇ ਆ ਆਪਾਂ ਉੱਥੋਂ ਚੱਲੇ ਆ, ਮੌਸਮ ਬੜਾ ਵਧੀਆ। ਇੱਧਰ ਆ ਕੇ ਮੌਸਮ ਇੱਦਾਂ ਦਾ ਰਹਿਣਾ ਹੀ ਰਹਿਣਾ, ਕਿਉਂਕਿ ਤੁਹਾਨੂੰ ਪਤਾ ਦਿਨਾਂ 'ਚ ਠੰਡ ਵੀ ਇੱਧਰ ਜ਼ਿਆਦਾ ਹੁੰਦੀ ਹੈ। ਠੰਡੇ ਬੁਰਜ ਚੱਲੇ ਆ ਤੇ ਠੰਡ ਇੱਧਰ ਤੁਹਾਨੂੰ ਪਤਾ ਜ਼ਿਆਦਾ ਹੁੰਦੀ ਆ। ਤੇ ਸ਼ਹੀਦੀ ਦਿਹਾੜੇ ਮਤਲਬ ਹੈਗੇ ਸਾਰੇ ਪੋਹ ਚੱਲਣੀ ਆ, ਤੇ ਮੀਂਹ ਵੀ ਪੈਂਦਾ ਸੀ ਉਦੋਂ, ਜਦੋਂ ਵੇਲੋ ਇਹ ਪਰਿਵਾਰ ਉਹਨਾਂ ਦਾ ਖੇਰੂ ਖੇਰੂ ਹੋਇਆ ਤੇ ਮੀਂਹ ਵੀ ਪੈਂਦੇ ਸੀ ਉਦੋਂ। ਸਾਰਾ ਇਤਿਹਾਸ ਵੇਖਾਂਗੇ। ਸੋ ਲਓ ਵੀ ਆਪਾਂ ਪਹੁੰਚ ਗਏ ਮੰਡੀ ਗੋਬਿੰਦਗੜ੍ਹ, ਜਿੱਥੇ ਕਿ ਛੇਵੇਂ ਗੁਰੂ ਸ਼੍ਰੀ ਹਰਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਪਹੁੰਚੇ ਨੇ ਤੇ ਉਹਨਾਂ ਦੇ ਮਤਲਬ ਚਰਨ ਛੋਹ ਧਰਤੀ ਆ। ਤੇ ਇੱਥੇ ਸਟੀਲ ਇੰਡਸਟਰੀ ਬਹੁਤ ਹੈਗੀ ਆ, ਬੜੀ ਮਸ਼ਹੂਰ ਸਟੀਲ ਇੰਡਸਟਰੀ। ਸਟੀਲਾਂ ਦਾ ਮਤਲਬ ਇੱਥੇ ਬਹੁਤ ਮਸ਼ਹੂਰ ਕੰਮ ਆ। ਤੇ ਇੱਥੇ ਇਧਰ ਫੁੱਲ ਹੈ, ਆ ਗਏ ਆ ਗਏ, ਇਧਰ ਫੁੱਲ ਹੈ, ਦੇਖੋ ਫੁੱਲ ਹੈ, ਇਧਰ ਫੁੱਲ ਹੈ, ਇਧਰ ਫੁੱਲ ਹੈ ਯਾਰ।
ਅਕੇਲਾ ਵੀਰੇ, ਅਕੇਲਾ। ਅਕੇਲਾ, ਅਕੇਲਾ ਵੀਰੇ।
ਆ ਗਏ ਆ ਗਏ ਆ ਗਏ, ਇਧਰ ਫੁੱਲ ਹੈ। ਬਾਈ ਦੇਖੋ ਕਿੱਦਾਂ ਚੜ੍ਹਦੇ, ਧੱਕਾ ਮੁੱਕੇ ਨਾਲ ਕਿਹਾ ਫੁੱਲ ਆ। ਮੰਡੀ ਗੋਬਿੰਦਗੜ੍ਹ ਆ ਗਏ ਆ ਤੇ ਇੱਥੇ ਸਟੀਲ ਇੰਡਸਟਰੀ ਬਹੁਤ ਮਸ਼ਹੂਰ ਆ, ਬਹੁਤ ਸਟੀਲ ਦਾ ਬਹੁਤ ਕੰਮ ਇੱਥੋਂ ਤੁਹਾਨੂੰ ਅੰਦਾਜ਼ਾ ਹੋ ਜਾਣਾ। ਵੇਲੋ ਇੱਥੇ ਮਤਲਬ ਲੋਹੇ ਦਾ ਬੜਾ ਕੰਮ ਹੈਗਾ ਵਾ ਤੇ ਮੈਟਲ ਦਾ ਸਾਰਾ ਇੱਥੇ। ਮਤਲਬ ਇੱਥੇ ਸ਼੍ਰੀ ਗੁਰੂ ਛੇਵੇਂ ਪਾਤਸ਼ਾਹ ਜੀ ਆਏ ਆ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਲਓ ਵੀ ਆ ਵੀਰ, ਕਿੱਥੋਂ ਦੇ ਵੀਰ?
ਆਪਣਾ ਅੰਬਾਲੇ ਤੋਂ ਭਾਜੀ।
ਅੰਬਾਲੇ ਤੋਂ। ਉੱਥੇ ਚੱਲੇ ਜੀ? ਅੰਬਾਲੇ ਵਾਪਸ ਚੱਲੇ, ਠੀਕ ਆ। ਤੇ ਆਹ ਵੇਖ ਸਕਦੇ, ਲਓ ਵੀ ਟ੍ਰੇਨ ਆਪਣੀ ਤੁਰ ਪਈ ਜੀ। ਤੇ ਰਸ਼ ਹੈ ਫੁੱਲ ਆ, ਬਾਰੀ ਆਪਾਂ ਨੂੰ ਢੋਣੀ ਪੈਂਦੀ ਹੈ ਕਿਉਂਕਿ ਬਾਰ-ਬਾਰ ਚੜ ਜਾਂਦੇ ਆ ਸਟੇਸ਼ਨ ਤੇ। ਆ ਗਿਆ ਵੇਖੋ, ਇੱਧਰ ਨਹੀਂ, ਆ ਗਏ ਆ ਗਏ, ਚਲੇ ਜਾਓ। ਐਦਾਂ ਆ ਜਾਂਦੇ, ਜਗ੍ਹਾ ਹੈ ਨਹੀਂ। ਵੇਖ ਲਓ ਕਿੱਥੇ ਖਲੋਤਾ ਮੈਂ, ਅੱਧੀ ਬਾਰੀ ਖੋਲੀ ਆਪ। ਬੜਾ ਔਖਾ ਕੰਮ ਹੋਇਆ ਪਿਆ ਆਪਣਾ ਤੇ ਇੱਥੇ। ਆ ਗਿਆ ਆ ਗਿਆ, ਬਸ 2 ਮਿੰਟ। ਇੱਧਰ ਆ ਕੇ ਮੌਸਮ ਠੰਡਾ ਹੋਇਆ ਪਿਆ, ਤੁਹਾਨੂੰ ਪਤਾ ਠੰਡਾ ਕਿਉਂ ਹੋਣਾ ਵਾ। ਹੁਣ ਸ਼ਹੀਦੀ ਦਿਹਾੜੇ ਚੱਲਣੇ ਆ ਤੇ ਮੌਸਮ ਇੱਧਰ ਪੂਰਾ ਠੰਡਾ ਰਹਿਣਾ। ਜਿੱਦਾਂ ਉਦੋਂ ਹੋਇਆ ਸੀ ਸ੍ਰੀ ਗੁਰੂ ਗੋਬਿੰਦ ਸਾਹਿਬ ਦੇ ਟਾਈਮ ਦੇ ਵੇਲੇ, ਤੇ ਉਦਾਂ ਹੀ ਹੁਣ ਉਹ ਸਿਸਟਮ ਚੱਲਣਾ ਵਾ। ਠੰਡ ਬਹੁਤ ਹੋਈ ਨੀ ਇੱਧਰ। ਲੋ ਵੀ ਆ ਗਏ ਆਪਾਂ ਸਰਹੰਦ। ਲੋ ਵੀ ਸਰਹੰਦ ਜੰਕਸ਼ਨ ਪਹੁੰਚ ਗਏ ਜੇ। ਆਓ ਜੀ ਸਰਹੰਦ। ਬਾਈ ਵੇਖੋ ਰਸ਼ ਕਿੱਦਾਂ ਪੈਂਦਾ ਵਾ। ਇਹ ਭਰਾ ਬਿਹਾਰ ਵਾਲੇ ਜਾਣ ਵਾਲੇ ਸਾਰੇ ਵੇਖੋ ਕਿੱਦਾਂ ਰਸ਼ ਪਾਉਂਦੇ ਜੀ, ਬਹੁਤ ਰਸ਼ ਪੈਂਦਾ ਵਾ। ਸਰਹੰਦ ਪਹੁੰਚ ਗਏ ਆ। ਸਰਹੰਦ ਵੇਖੋ ਕਿੰਨੀਆਂ ਸੰਗਤਾਂ ਉਤਰੀਆਂ ਜੇ। ਸਰਹੰਦ ਟ੍ਰੇਨ ਉਤਰ ਗਈ, ਵੇਖੋ ਕਿੰਨੀਆਂ ਸੰਗਤਾਂ ਜੇ, ਬਹੁਤ ਰਸ਼ ਹੀ ਵੈਸੇ ਸਰਹੰਦ ਜੰਕਸ਼ਨ। ਤੇ ਹੁਣ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਾਰੇ ਗੁਰਦੁਆਰਿਆਂ, ਸਾਰਾ ਜਗ੍ਹਾਵਾਂ ਦੇ ਦਰਸ਼ਨ ਕਰਾਵਾਂਗੇ, ਠੰਡੇ ਬੁਰਜ ਜੀਵਨ ਸਾਰੀਆਂ ਜਗ੍ਹਾਵਾਂ ਦੇ। ਤੇ ਸਰਹੰਦ ਪਹੁੰਚ ਗਏ ਹੁਣ। ਲਓ ਵੀ ਸਰਹੰਦ ਜੰਕਸ਼ਨ, ਬਹੁਤ ਸੰਗਤਾਂ ਇੱਥੇ ਪਹੁੰਚੀਆਂ। ਟ੍ਰੇਨ 2 ਮਿੰਟ ਹੀ ਖਲੋਤੀ ਆ ਤੇ ਉਸ ਵੇਲੇ ਚੱਲ ਪਈ ਆ ਜੇ, ਆਪਾਂ ਉਤਰੇ ਹੀ ਆ। ਵੇਲੋ ਟ੍ਰੇਨ ਚੱਲ ਗਈ ਜੀ। ਤੇ ਸਰਹੰਦ ਤੁਹਾਨੂੰ ਮੈਂ ਸਟੇਸ਼ਨ ਵਿਖਾਉਣਾ ਵਾ, ਬਹੁਤ ਸੋਹਣਾ ਸਟੇਸ਼ਨ ਹੈਗਾ ਵਾ, ਤੁਹਾਨੂੰ ਵਿਖਾਉਣਾ ਵਾ। ਲੋ ਸਰਹੰਦ ਸਟੇਸ਼ਨ ਕਿੰਨਾ ਸੋਹਣਾ ਬਣਾਇਆ, ਇਤਿਹਾਸਿਕ ਸਟੇਸ਼ਨ ਬਣਾਇਆ ਨਾ। ਤੇ ਤੁਹਾਨੂੰ ਮੈਂ ਥੋੜਾ ਜਿਹਾ ਦਿਖਾ ਦਿੰਦਾ। ਵੇਖ ਲਓ ਸਰਹੰਦ ਸਟੇਸ਼ਨ ਬਣਾਇਆ ਕਿੱਡਾ ਵਧੀਆ। ਇੱਥੇ ਵੀ ਕਾਫੀ ਸੰਗਤਾਂ ਉਤਰੀਆਂ ਹੋਣ ਤੇ ਜਾਂਦੀਆਂ ਵਾ ਠੰਡੇ ਬੁਰਜ ਗੁਰਦੁਆਰਾ ਸਾਹਿਬ। ਪਰਲੇ ਪਰਲੇ ਜਾ ਕੇ ਤੁਹਾਨੂੰ ਦਿਖਾਉਂਦੇ, ਇੱਧਰੋਂ ਚੜ੍ਹ ਕੇ ਜਾਂਦੇ ਆ। ਯਾਰ ਸਰਹੰਦ ਜੰਕਸ਼ਨ ਤੇ ਕਿੱਡਾ ਵਧੀਆ ਇਤਿਹਾਸਿਕ ਬਣਾਇਆ, ਕਿੰਨਾ ਇਤਿਹਾਸਿਕ ਬਣਾਇਆ ਵੇਖ ਸਕਦੇ ਆ। ਸਾਰਾ ਦੱਸਿਆ ਆ ਗੁਰਦੁਆਰਾ ਠੰਡਾ ਬੁਰਜ Fategarh sahib, ਬਾਬਾ ਬੰਦਾ ਜੀ ਆ ਵੇਖ ਸਕਦੇ ਸਾਰਾ। ਆ ਦੀਵਾਰ ਨਹੀਂ ਆ ਚਿਰਾਉਂਦੇ, ਉਹ ਆ ਤਸਵੀਰ। ਇੱਥੇ ਇਤਿਹਾਸ ਵੀ ਲੱਗਾ, ਇਤਿਹਾਸਿਕ Guruduara fategarh sahib ਦਾ ਸਾਰਾ। ਤੇ ਇੱਥੇ ਫੌਜਾਂ ਬੈਠੀਆਂ ਹੋਈਆਂ, ਵੇਖ ਸਕਦੇ ਆ।
ਇਤਿਹਾਸਿਕ ਸਟੇਸ਼ਨ ਆ ਪੂਰਾ ਸਰਹੰਦ। ਉਹ ਵੀ ਸਟੇਸ਼ਨ ਦੇ ਬਾਹਰ ਆ ਗਏ ਆ ਤੇ ਵੇਖ ਲਓ ਕਿੱਡਾ ਸਾਫ ਸੁਥਰਾ ਸਟੇਸ਼ਨ ਬਣਾਇਆ ਸਰਹੰਦ। ਇੱਥੇ ਥੁੱਕਣ ਤੇ ਵੀ ਜੁਰਮਾਨਾ ਲੱਗਾ ਹੋਇਆ ਵਾ। ਆਹ ਵੇਖ ਸਕਦੇ ਆ, ਨਿਹੰਗਾ ਫੌਜਾਂ ਪਹੁੰਚ ਗਈਆਂ ਆਪਣੀਆਂ। ਤੇ ਆਹ ਵੇਖ ਸਕਦੇ ਆ ਸਰਹੰਦ ਸਟੇਸ਼ਨ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਵੀ ਇਹ ਸੰਗਤ ਆਈ ਜੇ ਸਰਹੰਦ, ਤੇ ਆਹ ਸਰਹੰਦ ਸਟੇਸ਼ਨ ਵੇਖ ਸਕਦੇ ਆ ਤੇ ਟ੍ਰੇਨ ਹੁਣੇ ਲੰਘੀ। ਆਹ ਜੇ ਸਰਹੰਦ ਸਟੇਸ਼ਨ ਵੇਖ ਸਕਦੇ ਆ, ਕਿੱਡਾ ਸੋਹਣਾ ਬਣਾਇਆ। ਬਾਕੀ ਇੱਥੇ ਪੂਰਾ ਠੰਡਾ ਮੌਸਮ ਹੋਇਆ ਪਿਆ, ਬੱਦਲਵਾਈ ਹੋਈ ਪਈ ਆ। ਸੋ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ, ਉੱਥੇ ਰਹਿੰਦੇ ਆ। ਚਲੋ ਜਿੱਦਾਂ ਸਟੇਸ਼ਨ ਬਾਹਰ ਆਏ, ਇੱਥੇ ਪ੍ਰਸ਼ਾਦਾ ਲੱਗਾ, ਸਾਗ ਨਾਲ ਫੁਲਕੇ ਬਾਬਾ ਜੀ ਇੱਥੇ ਵੰਡਣ ਦੇ ਆ। ਆਹ ਵੇਖ ਸਕਦੇ ਆ, ਲੰਗਰ ਲੱਗਾ ਜੀ ਇੱਥੇ, ਸਾਗ ਤੇ ਫੁਲਕੇ ਪ੍ਰਸ਼ਾਦੇ। ਸਰਹੰਦ ਸਟੇਸ਼ਨ ਤੇ ਲੰਗਰ ਲੱਗਾ ਜੀ ਵੇਖੋ।
ਉਹ ਮੈਂ ਕਿਹਾ ਮੈਂ ਟੈਕਸੀ ਡਰਾਈਵਰ ਆ, ਮੈਂ ਕੀ ਜਾਵਾਂ ਉਹਦੇ ਕੋਲ। ਉਹਨੇ ਦੂਏ ਨੂੰ ਭੈਣ ਚੋ ਇਹੋ ਜਿਹਾ ਹੰਗਾਮਾ ਕੀਤਾ, ਕਹਿੰਦਾ ਮੈਨੂੰ ਡਰਾਈਵਰ ਹੀ ਹੋ
ਵੀ ਆ ਜੀ ਆਪਾਂ ਪ੍ਰਸ਼ਾਦਾ ਛਕੀਏ ਤੇ ਚੱਲੀਏ ਫਿਰ ਆਪਾਂ ਸਰਾਂ ਵੱਲ। ਹੁਣ ਅਗਲੇ ਵੀਡੀਓ ਜਿਹੜੀਆਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਸਾਰਾ ਇਤਿਹਾਸ ਦੱਸਾਂਗੇ। ਹੁਣ ਮਿਲਦੇ ਆ ਨੈਕਸਟ ਘੈਂਟ ਜੇ ਵਲੋਗ ਤੋਂ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।